ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਦਾਸ ਗੁਰਦੰਗਲਪਾ ਸਿੰਘ ਮੀਟ ਮੈਨਜਰ ਸਤਿਗੁਰਾਂਛੇ ਜੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਮਰਸਰ ਸਾਹਿਬ ਬਰੇ ਸਾਹਿਬ ਕੀ ਕਹਿਣ ਚਾਹੁੰਦੇ ਬੇ ਪ੍ਰਸਾਦ ਕਾਫੀ ਤਿਆਰੀ ਹੈ ਪਰ ਪਹਿਲਾ ਗਰਮੀ ਕਰਕੇ ਸੰਗਤ ਦੀ ਆਬਾਦ ਘਟ ਗਈ ਪਰ ਲੱਗਦਾ ਕਿ ਮੌਸਮ ਬਦਕੇ ਸੰਗਤ ਦੀ ਆਬਾਦ ਵਧੀ ਨਜ਼ਰ ਆਉਂਦੀ ਮੈਂ ਸਮਝਦਾ ਕਿ ਭਾਵੇਂ ਪਹਿਲਾ ਗਰਮੀ ਦਾ ਮੌਸਮ ਹੀ ਪਰ ਸੰਗਤਾਂ ਦੇ ਵਿੱਚ ਉਦੋਂ ਵੀ ਬਹੁਤ ਉਸ਼ਾ ਸੀ ਸੰਗਤਾਂ ਉਸ ਸਮੇਂ ਵੀ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸਤਿਗੁਰਾਂਛੇ ਜੀ ਹਰਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਸਨ ਪਰ ਅੱਜ ਬਰਸਾਤ ਦਾ ਦਿਨ ਹੋਰ ਕਿਉਂਕਿ ਸੰਗਤ ਦੀ ਆਮਦ ਕੁਝ ਹੋਰ ਵਧ ਗਈ ਹੈ ਕਿਉਂਕਿ ਮੌਸਮ ਬਹੁਤ ਵਧੀਆ ਤੇ ਠੰਡਾ ਤੇ ਸੁਹਾਵਣਾ ਹੈ ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਮੀਂਹ ਦੇ ਵਿੱਚ ਵੀ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ ਜਿੱਥੇ ਸੰਗਤਾਂ ਸਾਧਕਾ ਸ਼੍ਰੀਮੰਦਰ ਸਾਹਿਬ ਵਿਖੇ ਆਪਣੇ ਵਹੀਕਲਾ ਰਹੀ ਮੀਂਹ ਦੇ ਬਰਸਾਤ ਦੇ ਮੌਸਮ ਵਿੱਚ ਮੱਥਾ ਟੇਕਣ ਲਈ ਆ ਰਹੀ ਨੇ ਉੱਥੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਮਰਸਰ ਦੇ ਪ੍ਰਬੰਧ ਵੱਲੋਂ ਜੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ ਉਹਨਾਂ ਦੇ ਪਲਾਜੇ ਤੋਂ ਕਰਮਾ ਦਾ ਕਰਮਾਦਕ ਤੋਲ ਲੈ ਕੇ ਸ਼੍ਰੀ ਦਰਬਾਰ ਸਾਹਿਬ ਕੇ ਮੱਥਾ ਟੇਕਣ ਜਾਣ ਤੱਕ ਮੁੱਚੇ ਰਸਤੇ ਵਿੱਚ ਮੈਂਟਾਂ ਦੀ ਵਿਛਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵਰਖਸ਼ਤਾਨਾਂ ਦੇ ਉੱਤੇ ਜੋ ਬਰਸਾਤ ਹੋ ਰਹੀ ਹੈ ਉਹਨਾਂ ਦੇ ਠਹਿਰਨ ਵਾਸਤੇ ਉਹਨਾਂ ਦੇ ਖਲੋਣ ਵਾਸਤੇ ਖੜੇ ਹੋਣ ਵਾਸਤੇ ਟੈਂਟ ਸ਼ਮਿਆਨੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵੱਲੋਂ ਜੋ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਕੇ ਮੱਥਾ ਟੇਕਣ ਆ ਰਹੀਆਂ ਉਹਨਾਂ ਵਾਸਤੇ ਰਿਹਾਇਸ਼ਾ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਇੱਥੋਂ ਤੱਕ ਮੈਂ ਸਮਝਦਾ ਕਿ ਅੱਜ ਠੰਡਾ ਮੌਸਮ ਭਾਵੇਂ ਕਿ 24 ਘੰਟੇ ਚਾਹ ਦਾ ਲੰਗਰ ਚੱਲਦਾ ਫਿਰ ਵੀ ਠੰਡਾ ਮੌਸਮ ਹੋਣ ਕਰਕੇ ਲੰਗਰ ਹਾਲ ਵਿੱਚ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਜਿੱਥੇ ਸੰਗਤਾਂ ਵਿਸ਼ੇਸ਼ ਤੌਰ ਤੇ ਮੱਥਾ ਟੇਕਣ ਮੀਂਹਰੀ ਝੱਖੜ ਹੋਵੇ ਉੱਥੇ ਪਹੁੰਚਦੀ ਨੇ ਉੱਥੇ ਸ਼੍ਰੀ ਦਰਬਾਰ ਸਾਹਿਬ ਦਾ ਜੋ ਸ਼ਟਾਫ ਹੈ ਉਹ ਵੀ ਆਪਣੀ ਸੇਵਾਦਾਰ ਉਹਨਾਂ ਦੇ ਜੋ ਸੇਵਾਦਾਰ ਨੇ ਉਹ ਵੀ ਬੜੀ ਵਧੀਆ ਢੰਗ ਨਾਲ ਬਰਸਾਤ ਦੇ ਵਿੱਚ ਖੜੋ ਕੇ ਵੀ ਡਿਊਟੀਆਂ ਨਿਭਾ ਰਹੇ ਨੇ ਇੱਥੋਂ ਤੱਕ ਜੋ ਸੰਗਤਾਂ ਆਪਣੇ ਕਪੜੇ ਬੈਗ ਲੈ ਕੇ ਪਹੁੰਚ ਰਹੀਆਂ ਨੇ ਮੱਥਾ ਟੇਕਣ ਵਾਸਤੇ ਜਿਨ੍ਹਾਂ ਦੇ ਭਾਵੇਂ ਮੈਂ ਸਮਝ ਲਿਆ ਕਿ ਉਹ ਕਪੜੇ ਗਿੱਲੇ ਨਾ ਹੋ ਜਾਣ ਉਸ ਵਾਸਤੇ ਵੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਗੱਛਰੀ ਘਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਉਹਨਾਂ ਦੇ ਜੋੜੇ ਘਰ ਦੇ ਪ੍ਰਬੰਧ ਕੀਤੇ ਉਹਨਾਂ ਦੀ ਜੋੜਿਆਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ ਉਹਨਾਂ ਦੇ ਜੋ ਕਪੜੇ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਗੱਛਰੀ ਘਰ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਆਪਣੇ ਜੋ ਬੈਗ ਨੇ ਉਹਨਾਂ ਨੂੰ ਕਪੜੇ ਨੇ ਗਿੱਲੇ ਹੋਣ ਤੋਂ ਬਚਾਉਣ ਲਈ ਗੱਛਰੀ ਘਰ ਵਿੱਚ ਜਮ੍ਹਾਂ ਕਰਾ ਕੇ ਸ਼੍ਰੀ ਦਰਬਾਰ ਸਾਹਿਬ ਕੇ ਨਤਮਸਤਕ ਹੋਣ ਆ ਰਹੀਆਂ